ਸਾਡੇ ਇਸ ਚੈਨਲ ਤੇ ਤੁਹਾਡਾ ਸਵਾਗਤ ਹੈ। ਸਤਿ ਸ੍ਰੀ ਅਕਾਲ। ਅੱਜ ਆਪਾਂ ਮੋਮੋਜ਼ ਬਣਾਵਾਂਗੇ ਤੇ ਮੋਮੋਜ਼ ਬਣਾਉਣ ਵਾਸਤੇ ਆਪਾਂ ਨੂੰ ਕਿੰਨਾ ਕਿੰਨਾ ਚੀਜ਼ਾਂ ਦੀ ਲੋੜ ਆ, ਉਹ ਆਪਾਂ ਤੁਹਾਨੂੰ ਦੱਸਾਂਗੇ। ਬਾਜ਼ਾਰ ਨਾਲੋਂ ਬਹੁਤ ਹੀ ਸਸਤੇ ਢੰਗ ਨਾਲ ਆਪਣੇ ਘਰੇ ਆਪਾਂ ਬਹੁਤ ਜ਼ਿਆਦਾ ਬਣਾ ਸਕਦੇ ਹਾਂ ਤੇ ਜਿਹੜੇ ਆਪਾਂ ਬਾਜ਼ਾਰ ਚੋਂ ਲੈਂਦੇ ਆ, ਉਹ ਪੰਜਾਹ ਰੁਪਏ ਦੇ ਆਪਾਂ ਨੂੰ ਮਸਾਂ ਪੰਜ ਕੁ ਮਿਲਦੇ ਆ ਤੇ ਆਪਾਂ ਪੰਜਾਹ ਰੁਪਏ ਤੋਂ ਘੱਟ ਵਿੱਚ ਤੇ ਬਹੁਤ ਹੀ ਬਣਾ ਸਕਦੇ ਹਾਂ ਤੇ ਸਾਰਾ ਟੱਬਰ ਰੱਜ ਕੇ ਖਾ ਸਕਦੇ ਹਾਂ। ਸਭ ਤੋਂ ਪਹਿਲਾਂ ਆਪਾਂ ਮੈਦਾ ਲਵਾਂਗੇ। ਮੈਦਾ ਆਪਾਂ ਓਨਾ ਕੁ ਲਵਾਂਗੇ ਜਿੰਨਾ ਆਪਾਂ ਬਣਾਉਣਾ। ਉਸ ਵਿੱਚ ਸਭ ਤੋਂ ਪਹਿਲਾਂ ਆਪਾਂ ਨੂਣ ਪਾਵਾਂਗੇ। ਨੂਣ ਮੈਦੇ ਦੇ ਅਤੇ ਸਵਾਦ ਅਨੁਸਾਰ ਹੀ ਪਾਉਣਾ ਵਾ। ਇਹਦੇ ਵਿੱਚ ਨੂਣ ਪਾ ਦਿਓ। ਵੈਸੇ ਬਾਜ਼ਾਰ ਵਿੱਚ ਤਾਂ ਇਹ ਅਜਮੈਣ ਪਾਉਂਦੇ ਨਹੀਂ ਤੇ ਪਰ ਆਪਾਂ ਪਾਵਾਂਗੇ, ਕਿਉਂਕਿ ਨਾਲੇ ਤਾਂ ਪੇਟ ਲਈ ਸਹੀ ਆ। ਥੋੜ੍ਹੀ ਜਿਹੀ ਅਜਮੈਣ ਪਾ ਦਿਓ। ਮੇਰੇ ਕੋਲੇ ਸੁਕਾ ਕੇ ਰੱਖਿਆ ਹੋਇਆ ਧਨੀਆ, ਮੇਥੀ ਥੋੜ੍ਹੀ ਜਿਹੀ ਆਪਾਂ ਇਹ ਪਾਵਾਂਗੇ। ਇਹ ਪਾ ਦਿਓ। ਜੇ ਨਹੀਂ ਵੀ ਹੈਗਾ ਤੁਹਾਡੇ ਕੋਲੇ ਤਾਂ ਨਾ ਪਾਓ। ਥੋੜ੍ਹਾ ਜਿਹਾ ਪਾ ਕੇ ਹੁਣ ਆਪਾਂ ਇਹਨੂੰ ਆਟੇ ਦੀ ਤਰ੍ਹਾਂ ਗੁੰਨਾਂਗੇ। ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਪਾਣੀ ਪਾਉਂਦੇ ਜਾਣਾ ਆਪਾਂ, ਜ਼ਿਆਦਾ ਆਪਾਂ ਪਤਲਾ ਨਹੀਂ ਕਰਨਾ ਇਹਨੂੰ, ਥੋੜ੍ਹਾ ਜਿਹਾ ਕਰੜਾ ਹੀ ਰੱਖਾਂਗੇ ਤਾਂ ਕਿ ਆਪਣੇ ਮੋਮੋਜ਼ ਵਧੀਆ ਬਣ ਜਾਣਗੇ ਫਿਰ ਕਰੜੇ ਆਟੇ ਨਾਲ। ਇਹਨੂੰ ਹੌਲੀ ਹੌਲੀ ਇਸ ਤਰ੍ਹਾਂ ਪਾਣੀ ਥੋੜ੍ਹਾ ਥੋੜ੍ਹਾ ਪਾਉਂਦੇ ਜਾਓ, ਇਹ ਨਾ ਹੋਵੇ ਵੀ ਜ਼ਿਆਦਾ ਪਤਲਾ ਹੋ ਜਾਵੇ, ਫਿਰ ਪਤਲੇ ਦੇ ਵਧੀਆ ਨਹੀਂ ਬਣਨਗੇ। ਇਹਦੇ ਵਿੱਚ ਜੇ ਤੁਸੀਂ ਪਾਉਣਾ ਮਿੱਠਾ ਸੋਡਾ ਪਾ ਸਕਦੇ ਆ, ਪਰ ਮੈਂ ਨਹੀਂ ਪਾਇਆਗਾ, ਵੈਸੇ ਲੋੜ ਨਹੀਂ ਹੈਗੀ ਗੀ। ਇਸ ਤਰ੍ਹਾਂ ਇਹਨੂੰ ਕਰੜਾ ਹੀ ਗੁੰਨਣਾ ਵਾ ਆਪਾਂ, ਜ਼ਿਆਦਾ ਇਹਨੂੰ ਆਪਾਂ ਪਤਲਾ ਨਹੀਂ ਕਰਨਾ। ਆਟਾ ਗੁੰਨ ਲਿਆ ਆਪਾਂ, ਇਹ ਮੈਦਾ ਜਿਹੜਾ ਹੈਗਾ ਵਾ ਗੁੰਨ ਕੇ ਇਹਨੂੰ ਇਸ ਤਰ੍ਹਾਂ ਹੀ ਆਪਾਂ ਹੁਣ ਇਹਨੂੰ ਦਸ ਮਿੰਟ ਲਈ ਪੋਣੇ ਨਾਲ ਢੱਕ ਕੇ ਰੱਖ ਦਵਾਂਗੇ। ਨਾਲੇ ਤਾਂ ਸੌ ਸੋਹਣਾ ਬਣ ਜੂਗਾ ਇਹ। ਇਹਨੂੰ ਇਸ ਤਰ੍ਹਾਂ ਢੱਕ ਕੇ ਸਮਾਰ ਕੇ ਰੱਖ ਦਿਓ। ਹੁਣ ਜਿਹੜਾ ਮੈਦੇ ਵਿੱਚ ਇਹਦੇ ਵਿੱਚ ਆਪਾਂ ਮੋਮੋਸ ਵਿੱਚ ਸਮਾਨ ਪਾਉਣਾ, ਉਹ ਹੈਗਾ ਗਾਜਰ, ਸ਼ਿਮਲਾ ਮਿਰਚ, ਪਿਆਜ਼, ਗੰਢਾ, ਟਮਾਟਰ ਤੇ ਇਹਦੇ ਵਿੱਚ ਆਪਾਂ ਬੰਦ ਗੋਭੀ ਵੀ ਪਾ ਸਕਦੇ ਹਾਂ। ਜਿਹੜੀਆਂ ਵੀ ਮਤਲਬ ਕਿ ਗਰਮੀ ਵਿੱਚ ਹੁਣ ਘੱਟ ਹੀ ਇਹ ਸਬਜ਼ੀਆਂ ਹੁੰਦੀਆਂ ਵਾ, ਕੁਛ ਸਮਝ ਨਹੀਂ ਆਉਂਦੀ ਹੁੰਦੀ ਵੀ ਕੀ ਆਪਾਂ ਬਣਾਈਏ ਤੇ ਕੀ ਖਾਈਏ। ਇਸ ਕਰਕੇ ਵੀ ਤੁਹਾਨੂੰ ਜੋ ਵੀ ਸਬਜ਼ੀ ਵਧੀਆ ਲੱਗਦੀ ਹੈ, ਉਹ ਤੁਸੀਂ ਇਹਦੇ ਵਿੱਚ ਕੱਦੂਕਸ਼ ਕਰਕੇ ਪਾ ਸਕਦੇ ਆ। ਮਟਰ ਵੀ ਪਾ ਸਕਦੇ ਆ ਤੁਸੀਂ ਇਹਦੇ ਵਿੱਚ। ਨਾਲੇ ਤਾਂ ਦੇਖੋ ਬਾਜ਼ਾਰ ਨਾਲੋਂ ਵਧੀਆ, ਇੱਕ ਗਾਜਰ ਇਹ ਮੈਂ ਕੀਤੀ ਹੈ, ਦੇਖੋ ਕਿੰਨੀ ਬਣ ਗਈ ਆ ਤੇ ਕਿੰਨੇ ਇਹਦੇ ਆਪਣੇ ਮੋਮੋਜ਼ ਬਣ ਜਾਣੇ ਆ। ਨਾਲੇ ਤਾਂ ਸਾਫ਼ ਹੁੰਦੇ ਆ, ਨਾਲੇ ਇਹ ਆਪਾਂ ਆਪਦੀ ਤਸੱਲੀ ਨਾਲ ਬਣਾਉਂਦੇ ਆ। ਇਸ ਕਰਕੇ ਤੁਸੀਂ ਇਹੀ ਕਰਿਆ ਕਰੋ ਵੀ ਘਰੇ ਬਣਾਇਆ ਕਰੋ। ਚਲੋ ਆਪਾਂ ਇਹਨੂੰ ਬਣਾਉਣਾ ਸਟਾਰਟ ਕਰਦੇ ਹਾਂ। ਹੁਣ ਆਪਾਂ ਸਭ ਤੋਂ ਪਹਿਲਾਂ ਇਹਦੇ ਵਿੱਚ ਤੇਲ ਪਾਵਾਂਗੇ।
ਇੰਨਾ ਸਾਰਾ ਤੇਲ ਪਾ ਦਿਓ। ਤੇ ਇਧਰਲੇ ਪਾਸੇ ਆਪਾਂ ਗਾਜਰ, ਗੰਢਾ, ਸ਼ਿਮਲਾ ਮਿਰਚ, ਟਮਾਟਰ ਇਹ ਸਭ ਆਪਾਂ ਪਾਣੀ ਸੁਕਾਉਣ ਵਾਸਤੇ ਰੱਖਿਆ ਹੋਇਆ। ਇੱਧਰ ਆਪਾਂ ਇਸ ਤਰ੍ਹਾਂ ਇਹਦਾ ਪਾਣੀ ਸੁਕਾ ਲੈਣਾ ਤਾਂ ਕਿ ਉਹ ਵਿੱਚੋਂ ਉਹਦੇ ਫਿਰ ਪਾਣੀ ਨਾ ਨਿਕਲੇ। ਅਸੀਂ ਇਹਦੇ ਵਿੱਚ ਕਾਲੀ ਮਿਰਚ ਪਾਵਾਂਗੇ ਤੇ ਇਹਦੇ ਵਿੱਚ ਤੁਸੀਂ ਲਾਲ ਵੀ ਪਾ ਸਕਦੇ ਹੋ। ਤੇ ਥੋੜ੍ਹਾ ਜਿਹਾ ਹੁਣ ਆਪਾਂ ਨੂਣ ਪਾਵਾਂਗੇ, ਜਿੰਨੀਆਂ ਕੁ ਸਬਜ਼ੀਆਂ ਉਹਦੇ ਮੁਤਾਬਕ ਪਾਉਣੀ ਆ, ਪਾਉਣਾ ਵਾ ਨੂਣ। ਨੂਣ ਪਾ ਕੇ ਇਹਦੇ ਵਿੱਚ ਇਹਦਾ ਜਦੋਂ ਹੁਣ ਸਾਰਾ ਇਹ ਸੁੱਕ ਗਿਆ ਪਾਣੀ, ਫਿਰ ਆਪਾਂ ਇਹਨੂੰ ਠੰਡੇ ਕਰ ਲਾਂਗੇ। ਤੇ ਓਨਾ ਚਿਰ ਆਪਾਂ ਪੇੜੇ ਕਰਕੇ ਹੁਣ ਇਸ ਤਰ੍ਹਾਂ ਆਪਾਂ ਪੇੜੇ ਕਰੀ ਜਾਣੇ ਆ। ਇਹਦੇ ਉੱਪਰ ਮੈਂ ਤੁਹਾਨੂੰ ਦੱਸਣਾ ਭੁੱਲ ਗਈ ਸੀਗੀ ਵੀ ਘਿਓ ਲਾ ਕੇ ਰੱਖਿਆ ਸੀਗਾ, ਤੁਸੀਂ ਘਿਓ ਲਾ ਕੇ ਢੱਕ ਕੇ ਰੱਖਣਾ, ਦੱਸਣਾ ਭੁੱਲ ਗਈ ਸੀਗੀ। ਇਸ ਕਰਕੇ ਇੱਦਾਂ ਇਹਨਾਂ ਨੂੰ ਕਰ ਲਓ ਪੇੜਿਆਂ ਨੂੰ, ਫਿਰ ਤੁਹਾਨੂੰ ਆਪਾਂ ਵਿੱਚ ਸਬਜ਼ੀ ਭਰਾਂਗੇ। ਇਸ ਤਰ੍ਹਾਂ ਕਰ ਲਓ, ਛੋਟੇ ਛੋਟੇ ਕਰਨੇ ਆ, ਜ਼ਿਆਦਾ ਵੱਡੇ ਵੀ ਨਹੀਂ ਬਣਾਉਣੇ ਤੇ ਜ਼ਿਆਦਾ ਛੋਟੇ ਵੀ ਨਹੀਂ ਬਣਾਉਣੇ। ਇਸ ਤਰ੍ਹਾਂ ਜ਼ਿਆਦਾ ਮੋਟੇ ਵੀ ਨਾ ਹੋਣ, ਥੋੜ੍ਹੇ ਪਤਲੇ ਹੋਣ, ਬਸ ਠੀਕ ਠੀਕ ਹੋਣ, ਮਤਲਬ ਸੁੱਕਾ ਨਹੀਂ ਜ਼ਿਆਦਾ ਲਾਉਣਾ ਇਹਨੂੰ ਬੇਸਣ, ਆਹ ਮੈਦਾ। ਇਹ ਸੁੱਕ ਗਿਆ ਹੁਣ, ਇਹਦਾ ਪਾਣੀ ਬਿਲਕੁਲ ਸੁੱਕ ਗਿਆ, ਆਪਾਂ ਇਹਨੂੰ ਉਤਾਰ ਲਿਆ। ਹੁਣ ਇਹਨੂੰ ਆਪਾਂ ਇੱਕ ਥਾਲ ਵਿੱਚ ਕੱਢ ਦਾਂਗੇ, ਛੇਤੀ ਠੰਡਾ ਹੋ ਜਾਊਗਾ। ਥਾਲ ਵਿੱਚ ਕੱਢ ਰਹੇ ਹਾਂ ਆਪਾਂ ਕਿਉਂਕਿ ਫਰਾਈ ਪੈਨ ਗਰਮ ਆ, ਫਿਰ ਉਹ ਗਰਮ ਹੀ ਰਹੂਗਾ, ਇਹਦੇ ਵਿੱਚ ਜ਼ਿਆਦਾ ਛੇਤੀ ਠੰਡਾ ਹੋ ਜਾਊਗਾ। ਇਸ ਕਰਕੇ ਇਹਨੂੰ ਅਲੱਗ ਭਾਂਡੇ ਵਿੱਚ ਕੱਢ ਕੇ ਥੋੜ੍ਹਾ ਜਿਹਾ ਠੰਡਾ ਪੱਖੇ ਥੱਲੇ ਧਰ ਦਿਓ, ਥੋੜ੍ਹਾ ਛੇਤੀ ਠੰਡਾ ਹੋ ਜਾਊਗਾ। ਇਸ ਤਰ੍ਹਾਂ ਖਿਲਾਰ ਕੇ ਦੇਖੋ ਵਧੀਆ ਬਣ ਗਿਆ। ਤੁਸੀਂ ਇਹਨੂੰ ਚੈੱਕ ਵੀ ਕਰ ਸਕਦੇ ਆ ਖਾ ਕੇ ਵੀ ਵੀ ਨੂਣ ਮਿਰਚ ਸਹੀ ਹੈ ਇਹਦੇ ਵਿੱਚ। ਹੁਣ ਆਪਣਾ ਜਿਹੜਾ ਮਸਾਲਾ ਉਹ ਠੰਡਾ ਹੋ ਚੁੱਕਿਆ, ਆਪਾਂ ਹੁਣ ਮੋਮੋਜ਼ ਵਿੱਚ ਭਰਾਂਗੇ। ਇਸ ਤਰ੍ਹਾਂ ਜਿੰਨਾ ਆਪਣਾ ਮਟੀਰੀਅਲ ਪੈਂਦਾ ਵਾ ਇਸ ਤਰ੍ਹਾਂ ਕਰਕੇ ਇਹਨੂੰ ਐਵੇਂ ਕਰੋ, ਇਸ ਤਰ੍ਹਾਂ ਕਰ ਲਓ। ਜਿਹੜਾ ਉੱਪਰੋਂ ਆਹ ਵਧਿਆ ਇਹਨੂੰ ਆਪਾਂ ਤੋੜ ਦੇਵਾਂਗੇ ਇਸ ਤਰ੍ਹਾਂ। ਇਹ ਆਪਣਾ ਵੇਸਟ ਨਹੀਂ ਹੈਗਾ, ਇਹਨੂੰ ਆਪਾਂ ਫੇਰ ਦੁਬਾਰਾ ਕਰ ਲਵਾਂਗੇ। ਇੱਕ ਤਾਂ ਆਪਾਂ ਇਸ ਤਰ੍ਹਾਂ ਬਣਾ ਸਕਦੇ ਹਾਂ, ਇਹਨੂੰ ਇੱਦਾਂ ਨੱਪ ਦਿਓ। ਹੁਣ ਆਪਾਂ ਹੋਰ ਤਰ੍ਹਾਂ ਨਾਲ ਬਣਾਵਾਂਗੇ ਡਿਜ਼ਾਈਨ, ਤੁਸੀਂ ਜਿਵੇਂ ਮਰਜ਼ੀ ਬਣਾ ਸਕਦੇ ਹੋ, ਚਾਹੇ ਗੋਲ ਬਣਾ ਲਓ, ਚਾਹੇ ਤੁਸੀਂ ਲੰਬੇ ਬਣਾ ਲਓ। ਇਹਨੂੰ ਆਪਾਂ ਐਂ ਬਣਾ ਦਾਂਗੇ, ਦੋਨੇ ਪਾਸਿਓਂ ਨੱਪ ਦਿਓ। ਲਓ ਜੀ, ਇਹ ਆਪਣਾ ਐਂ ਬਣ ਜੂਗਾ।
ਇਸ ਤਰ੍ਹਾਂ ਬਣ ਜੂਗਾ ਇਹ ਡਿਜ਼ਾਈਨ, ਆਪਾਂ ਜਿਵੇਂ ਮਰਜ਼ੀ ਬਣਾ ਸਕਦੇ ਹਾਂ। ਹੁਣ ਆਪਾਂ ਤੀਸਰਾ ਇਸ ਤਰ੍ਹਾਂ ਬਣਾਵਾਂਗੇ ਜਿਹੜੇ ਆਪਾਂ ਬਾਜ਼ਾਰ ਵਿੱਚ ਦੇਖਦੇ ਹੁੰਨੇ ਆ। ਇਹਨੂੰ ਗੋਲ ਕਰ ਲਓ, ਐਂ ਕਰਦੇ ਜਾਓ, ਇੱਦਾਂ ਫੜਦੇ ਜਾਓ, ਐਂ ਇਸ ਤਰ੍ਹਾਂ ਬਣਾਉਂਦੇ ਜਾਓ। ਇਹਨੂੰ ਐਵੇਂ ਨੱਪ ਦਿਓ। ਹੁਣ ਆਪਾਂ ਹੁਣ ਆਪਾਂ ਇਹਨਾਂ ਨੂੰ ਫਰਾਈ ਕਰਨ ਲਈ ਪਾਵਾਂਗੇ। ਲਓ ਜੀ, ਹਿਲਾਓ ਇਹਨੂੰ, ਇਸ ਤਰ੍ਹਾਂ ਹਿਲਾ ਦਿਓ। ਇਹਦਾ ਆਪਾਂ ਜਦੋਂ ਰੰਗ ਚੇਂਜ ਹੋਣ ਲੱਗ ਗਿਆ, ਥੋੜ੍ਹਾ ਜਿਹਾ ਸਿਮ ਕਰ ਲਓ, ਗੈਸ ਸਿਮ ਕਰ ਦਿਓ। ਡਿਜ਼ਾਈਨ ਜਿਵੇਂ ਮਰਜ਼ੀ ਤੁਸੀਂ ਬਣਾ ਸਕਦੇ ਆ, ਜਿਵੇਂ ਵੀ ਚਾਹੇ ਚੌਰਸ ਬਣਾ ਲਓ, ਚਾਹੇ ਤੁਸੀਂ ਲੰਬੇ ਬਣਾ ਲਓ, ਚਾਹੇ ਗੋਲ ਬਣਾ ਲਓ। ਇਹ ਆ ਕਿ ਸਵਾਦ ਹੋਣੇ ਚਾਹੀਦੇ ਆ ਬਸ, ਹੋਰ ਤਾਂ ਕੀ ਹੈ, ਡਿਜ਼ਾਈਨ ਨੂੰ ਤਾਂ ਨਹੀਂ ਕੋਈ, ਬਸ ਦਿਖਣ ਨੂੰ ਵੀ ਸੋਹਣੇ ਲੱਗਣ। ਇਹਦਾ ਕਲਰ ਚੇਂਜ ਹੋਣ ਲੱਗ ਗਿਆ, ਦੇਖੋ ਦੇਖੋ ਕਲਰ ਚੇਂਜ ਹੋਣ ਲੱਗ ਗਿਆ ਇਹਦਾ। ਇਹਨਾਂ ਨੂੰ ਤੁਸੀਂ ਇਸ ਤਰ੍ਹਾਂ ਹਿਲਾਉਂਦੇ ਰਹਿਣਾ। ਤੁਸੀਂ ਸਟੀਮ ਵੀ ਕਰ ਸਕਦੇ ਹੋ, ਜਿਵੇਂ ਇੱਕ ਪਤੀਲੇ ਵਿੱਚ ਪਾਣੀ ਧਰ ਕੇ ਤੁਸੀਂ ਉਹਦੀ ਉਹਦੇ ਉੱਤੇ ਕੋਈ ਛਾਨਣੀ ਟਾਈਪ ਹੁੰਦੀ ਹੈ ਜਿੱਦਾਂ, ਉਹਦੇ ਵਿੱਚ ਰੱਖ ਕੇ ਉਹਨਾਂ ਨੂੰ ਤੁਸੀਂ ਭਾਫ ਦੇ ਕੇ ਤੁਸੀਂ ਉਹਨੂੰ ਸਟੀਮ ਵਾਲੇ ਵੀ ਖਾ ਸਕਦੇ ਆ, ਬਣਾ ਸਕਦੇ ਆ। ਕੜਾਹੀ ਵਿੱਚੋਂ ਆਪਾਂ ਆਹ ਸਾਰੇ ਮੋਮੋਜ਼ ਕੱਢ ਲਏ ਆ ਤੇ ਹੁਣ ਆਪਾਂ ਜਿਹੜਾ ਇਹ ਤੇਲ ਬਚਿਆ ਹੋਇਆ ਇਹਨੂੰ ਆਪਾਂ ਯੂਜ਼ ਕਰ ਸਕਦੇ ਆ, ਤੜਕੇ ਵਾਸਤੇ ਵੀ ਕਰ ਸਕਦੇ ਆ ਤੇ ਜੇ ਕੁਛ ਹੋਰ ਬਣਾਉਣਾ ਹੋਇਆ ਤਾਂ ਉਹਦੇ ਵਾਸਤੇ ਵੀ ਫਿਰ ਆਪਾਂ ਇਹਨੂੰ ਵਰਤ ਸਕਦੇ ਆ। ਆਪਣੇ ਮੋਮੋਜ਼ ਇਸ ਤਰ੍ਹਾਂ ਬਣ ਗਏ ਆ, ਦੇਖੋ। ਹੁਣ ਆਪਾਂ ਸੌਸ ਨਾਲ ਖਾਵਾਂਗੇ। ਜੇ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਸਬਸਕ੍ਰਾਈਬ ਜ਼ਰੂਰ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਘਰੇ ਬਣਾ ਕੇ ਦੇਖਣਾ। ਇਹ ਮੋਮੋਜ਼ ਬਹੁਤ ਹੀ ਵਧੀਆ ਬਣਦੇ ਆ। ਤੇ ਅੱਜ ਦੀ ਵੀਡੀਓ 'ਚ ਬਸ ਇੰਨਾ ਹੀ, ਮਿਲਦੇ ਆ ਅਗਲੀ ਵੀਡੀਓ ਲੈ ਕੇ ਜਲਦ ਹੀ ਤੁਹਾਡੇ ਨਾਲ। ਸਤਿ ਸ੍ਰੀ ਅਕਾਲ।